ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਦੇ ਚਰਨਾਂ ਦੇ ਵਿੱਚ ਇੱਕ ਕਵਿਤਾ ਦਾਸ ਲਾ ਰਹੇ ਹਨ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ। ਸੋ ਸਤਿਗੁਰ ਪਾਤਸ਼ਾਹ ਦੇ ਨਾਲ ਪ੍ਰੀਤ ਦਾਸ ਬੁੱਧ ਸਿੰਘ ਖ਼ਾਲਸਾ ਢਪਾਲੀ ਵਾਲੇ ਐਵੇਂ ਗਾਉਂਦੇ ਜੀ। ਤੇਰੇ ਨੈਣ ਨਕਸ਼ ਅਤ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ, ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ, ਜੋ ਹੋਸ ਭੁਲਾ ਦੇ ਜਨਤਾ ਦੀ। ਤੇਰੀ ਯਾਦ ਚ ਖਿੜ ਕੇ ਨੱਚ ਉੱਠਦੇ, ਪਏ ਮੱਧਮ ਵਿਚਾਰ ਉਦਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ। ਤੂੰ ਯਾਦ ਰਹੇ ਤਾਂ ਜੀਂਦਾ ਹਾਂ, ਜੇ ਵਿਸਰੇ ਤਾਂ ਮਰ ਜਾਂਦਾ ਹਾਂ। ਜਦ ਪ੍ਰੀਤ ਹੁਲਾਰਾ ਦਿੰਦੀ ਹੈ, ਮੈਂ ਸੌ ਸਾਗਰ ਤਰ ਜਾਂਦਾ ਹਾਂ। ਜਦ ਖੁਦੀ ਮੁਹੱਬਤ ਚੱਲਦੀ ਹੈ, ਹੋ ਜਾਂਦੇ ਬੰਦ ਖਲਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ। ਧਰਤੀ ਤੋਂ ਅੰਬਰ ਤੋੜੀ, ਤੇਰਾ ਹੀ ਨੂਰ ਨਜ਼ਾਰਾ ਹੈ। ਫੁੱਲਾਂ ਦੀ ਕੈਲ ਸੁਗੰਧ ਭਰੀ, ਜਨ ਪ੍ਰੀਤਾਂ ਦਾ ਵਣਜਾਰਾ ਹੈ। ਔੜਾਂ ਦੇ ਪੀੜੇ ਲੋਕੀ ਨੇ, ਨਿਤ ਆਉਣ ਸ਼ਿਕਾਇਤਾਂ ਪਾਸ ਤੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ। ਤੇਰੀ ਯਾਦ ਚ ਤਪ ਸੜ ਉੱਠਦਾ ਹੈ, ਜਦ ਵਾਹਿਗੁਰੂ ਆਖਾਂ ਠਰ ਜਾਂਦਾ। ਗਮ ਦੇ ਸੌ ਸਾਗਰ ਡੁੱਬਦਾ ਹਾਂ, ਤੇਰਾ ਨਾਮ ਲਵਾਂ ਤਰ ਜਾਂਦਾ ਹਾਂ। ਇਹ ਮਸਤਕ ਨੂਰ ਪਿਆਰਾਂ ਦਾ, ਸਭ ਪਾਪ ਕਰੋ ਜੀ ਨਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ। ਤੇਰਾ ਦਰਸ਼ ਤੇਰਾ ਦਰਸ ਤੱਤੇ ਥੰਮ ਠਾਰ ਦੇਵੇ, ਕੀੜੀ ਬੰਨ ਧੀਰਜ ਬੰਨ ਦੇਂਦਾ। ਹੰਕਾਰ ਹੋਏ ਹਰਨਾਕਸ਼ ਨੂੰ, ਉਹਦੇ ਪਾਪਾਂ ਦਾ ਬਣਦਾ ਡੰਡ ਦੇਂਦਾ। ਤੇਰੇ ਇੱਕ ਕਿਣਕੇ ਨਾ ਹੋ ਉੱਠਦਾ, ਮਨ ਬਹੁਤ ਵੱਡਾ ਪ੍ਰਕਾਸ਼ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ। ਜੋ ਕੁਝ ਦੁਨੀਆ ਤੇ ਚਮਕ ਰਿਹਾ, ਇਸ ਸੁਭ ਵਿੱਚ ਤੇਰਾ ਵਾਸਾ ਹੈ। ਇਸ ਲੱਖ ਚੁਰਾਸੀ ਜੂਨਾਂ ਨੂੰ ਇੱਕ ਤੇਰਾ ਹੀ ਪਰਵਾਸਾ ਹੈ। ਔੜਾਂ ਦੇ ਪੀੜੇ ਲੋਭੀ ਨੇ, ਨਿਤ ਆਉਣ ਸ਼ਿਕਾਇਤਾਂ ਪਾਸ ਤੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ। ਕੁਰਬਾਨ ਹਾਂ, ਕੁਰਬਾਨ ਹਾਂ ਤੇਰੇ ਨਾਮ ਉਤੋਂ, ਜੋ ਜਪਣ ਮੰਗਾ ਧੂੜੀ ਨੂੰ। ਮੁਖ ਮੋੜੀ ਨਾ, ਦਿਲ ਤੋੜੀ ਨਾ, ਰੱਖ ਪੀਆ ਮੁਹੱਬਤ ਗੂੜੀ ਨੂੰ। ਲਿਖ ਲਿਖ ਕੇ ਬੈਂਕਾ ਗਾਉਂਦਾ ਰਹੇ, ਗੁਣ ਭਰ ਰੱਖੀ ਵਿੱਚ ਖਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ। ਸੋ ਕਵਿਤਾ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ। ਬਖਸ਼ੋ ਆਗਿਆ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।